ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਨਿੱਕੇ ਸ਼ਹਿਜ਼ਾਦੇ ਜੋ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨੀਹਾਂ ਦੇ ਵਿੱਚ ਚਿਣੇ ਗਏ। ਅੱਜ ਅਸੀਂ ਇੱਕ ਲੜੀ ਸਟਾਰਟ ਕਰ ਰਹੇ ਹਾਂ, ਭਾਗ ਪਹਿਲੇ ਤੋਂ ਲੈ ਕੇ ਅਖੀਰ ਤੱਕ ਕੀ ਭਾਣਾ ਵਾਪਰਿਆ, ਉਸ ਜ਼ਾਲਿਮ ਨੂੰ ਜ਼ੁਲਮ ਕਰਦਿਆਂ ਰਤਾ ਵੀ ਤਰਸ ਨਾ ਆਇਆ ਤੇ ਉਸ ਜ਼ੁਲਮ ਦੀ ਦਾਸਤਾਂ ਜੋ ਲਿਖੀ ਗਈ ਸਾਕਾ ਸਰਹੰਦ, ਉਸ ਦੀ ਗੱਲਬਾਤ ਅਸੀਂ ਅੱਜ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਲੜੀਵਾਰ ਉਸ ਗੱਲਬਾਤ ਨਾਲ ਜੋੜੀ ਰੱਖਾਂਗੇ। ਆਪ ਜੀ ਕਿਰਪਾ ਕਰਕੇ ਇਸ ਲੜੀ ਨੂੰ ਧਿਆਨ ਨਾਲ ਸੁਣਿਓ ਤੇ ਹਰ ਇੱਕ ਭਾਗ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਇਓ। ਇਹ ਜਿਹੜੀ ਸਾਕਾ ਸਰਹੰਦ ਦੀ ਗੱਲਬਾਤ ਹੈ, ਇਹ ਸੁਣਨ ਤੋਂ ਬਾਅਦ ਅੱਖਾਂ ਦੇ ਵਿੱਚ ਅੱਥਰੂ ਆਉਣੇ ਲਾਜ਼ਮੀ ਨੇ, ਕਿਉਂਕਿ ਨਾ ਕਦੇ ਇਹੋ ਜਿਹਾ ਕੁਝ ਹੋਇਆ ਤੇ ਨਾ ਕੁਝ ਹੋਵੇਗਾ। ਇਤਿਹਾਸ ਦੇ ਵਿੱਚ ਇਹ ਘਟਨਾ ਸੁਨਹਿਰੀ ਅੱਖਰਾਂ ਨਾਲ ਲਿਖੀ ਗਈ ਤੇ ਹਰ ਇੱਕ ਅੱਖ ਦੇ ਵਿੱਚ ਹੰਝੂਆਂ ਦਾ ਵਗਣਾ ਲਾਜ਼ਮੀ ਹੈ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਿੱਕੇ ਸਾਹਿਬਜ਼ਾਦਿਆਂ ਨੇ, ਸਾਹਿਬਜ਼ਾਦਿਆਂ ਨੇ ਉਹ ਕੰਮ ਕਰ ਦਿੱਤਾ ਜੋ ਇਤਿਹਾਸ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਇਆ ਤੇ ਨਾ ਹੀ ਹੋਵੇਗਾ। ਆਪਾਂ ਉਸ ਲੜੀ ਦੀ ਸ਼ੁਰੂਆਤ ਕਰਦੇ ਹਾਂ। ਕਵੀ ਕੀ ਆਖਦਾ ਹੈ? ਜਿਸ ਦਮ ਅਨੰਦਪੁਰ ਮੇ ਸਤਿਗੁਰੂ ਮੁਕੀਮ ਥੇ, ਹਮਰਾ ਘਰ ਕੇ ਲੋਕ ਥੇ ਔਰ ਕੁਛ ਨਦੀਮ ਥੇ। ਚਾਰੋਂ ਤਰਫ ਸੇ ਕਿਲੇ ਕਿਲਾ ਕੋ ਘੇਰੇ ਗਨੀਮ ਥੇ, ਟੂਟੇ ਸੇ ਰਿਜ਼ਕ ਕੇ ਦਿਲ ਸਿੰਘਾਂ ਦੁਨੀਮ ਥੇ। ਪਿਆਸੇ ਥੇ ਔਰ ਭੂਖ ਕੀ ਸ਼ਿੱਦਤ ਕਮਾਲ ਥੀ, ਥੀ ਮੁਖਤਸਰ ਸੀ ਫੌਜ ਉਹ ਵੀ ਨਿਢਾਲ ਥੀ। ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿਖੇ ਰਹਿ ਰਹੇ ਸਨ, ਪਰਿਵਾਰ ਦੇ ਲੋਕ ਅਤੇ ਕੁਝ ਕੁ ਸਾਥੀ ਹੀ ਇਸ ਸਮੇਂ ਆਪ ਜੀ ਨਾਲ ਸਨ। ਦੁਸ਼ਮਣ ਦੇ ਦਲਾਂ ਨੇ ਕਿਲ੍ਹੇ ਨੂੰ ਚਾਰੇ ਪਾਸਿਆਂ ਤੋਂ ਘੇਰਿਆ ਹੋਇਆ ਸੀ। ਇਸ ਕਿਲ੍ਹਾਬੰਦੀ ਕਰਕੇ ਕਿਲ੍ਹੇ ਅੰਦਰ ਰਾਸ਼ਨ ਪਾਣੀ ਨਹੀਂ ਸੀ ਜਾਣ ਦਿੱਤਾ ਜਾਂਦਾ ਅਤੇ ਅੰਨ ਪਾਣੀ ਦੀ ਤੋਟ ਕਰਕੇ ਸਿੰਘਾਂ ਦੇ ਦਿਲ ਟੁੱਟਦੇ ਜਾ ਰਹੇ ਸਨ। ਪਿਆਸੇ ਹੋਣ ਦੇ ਨਾਲ ਨਾਲ ਭੁੱਖ ਵੀ ਕਹਿਰਾਂ ਦੀ ਲੱਗੀ ਹੋਈ ਸੀ। ਥੋੜ੍ਹੀ ਜਿਹੀ ਗੁਰੂ ਜੀ ਦੀ ਫੌਜ ਸੀ ਅਤੇ ਉਹ ਵੀ ਹਾਲੋਂ ਬੇਹਾਲ ਹੋਈ ਪਈ ਸੀ। ਆਦਾ ਕੀ ਫੌਜ ਕੇ ਨਾ ਸ਼ੁਮਾਰੋ ਹਿਸਾਬ ਥੇ, ਸਰਦਾਰ ਫੌਜ ਏਕ ਨਹੀਂ ਦੋ ਨਵਾਬ ਥੇ। ਰਾਜੇ ਕਈ ਪਹਾੜ ਕੇ ਵੀ ਹਮ ਰਕਾਬ ਥੇ, ਸਿੰਘੋਂ ਸੇ ਬਸਤ ਚੰਦ ਇਹ ਸੇਖੋ ਸਵਾਬ ਥੇ। ਸਿੱਖੋਂ ਕੀ ਆਰਜ਼ੂ ਥੀ ਕਿ ਲੜ ਲੜ ਕਰ ਸ਼ਹੀਦ ਹੋਂ, ਸਤਿਗੁਰ ਇਹ ਸੋਚਤੇ ਥੇ ਨਾ ਜਾਇਆ ਮੁਰੀਦ ਹੋਂ।
ਦੁਸ਼ਮਣ ਫੌਜ ਦੀ ਗਿਣਤੀ ਬੇਹਿਸਾਬ ਸੀ। ਇਹਨਾਂ ਦਾ ਸੈਨਾਪਤੀ ਵੀ ਇੱਕ ਨਹੀਂ ਬਲਕਿ ਦੋ ਸਨ। ਪਹਾੜੀ ਰਿਆਸਤਾਂ ਦੇ ਕੁਝ ਰਾਜੇ ਵੀ ਦੁਸ਼ਮਣ ਫੌਜ ਦਾ ਸਾਥ ਦੇ ਰਹੇ ਸਨ। ਉਧਰ ਖਾਲਸਾ ਫੌਜ ਵਿੱਚ ਕੁਝ ਬਜ਼ੁਰਗ ਤੇ ਕੁਝ ਜਵਾਨ ਹੀ ਸਨ। ਸਿੰਘਾਂ ਦੇ ਮਨ ਦੀ ਰੀਝ ਦੁਸ਼ਮਣ ਨਾਲ ਦੋ ਹੱਥ ਕਰਦੇ ਹੋਏ ਸ਼ਹੀਦੀਆਂ ਪਾਉਣ ਦੀ ਸੀ, ਲੇਕਿਨ ਸਤਿਗੁਰੂ ਜੀ ਪਿਆਰੇ ਸਿੰਘਾਂ ਦੀਆਂ ਕੀਮਤੀ ਜਾਨਾਂ ਅਜਾਈਂ ਗਵਾਉਣ ਦੇ ਵਿਰੁੱਧ ਸਨ। ਬੋਲੇ ਕਿ अपनी फौज निहायत है मुख्तसर, घेरे हुए हैं हमको हजारों ही अहल सर। छेड़े गर अपने आप को दुश्मन के रहम पर, इसमें भी अपनी इज्जतो अजमत का है खतर। चिड़ियों को आज ही मैं लड़ा दूंगा बाज से, कुछ फ़ायदा नहीं है मगर तरको ताज से। ਸਤਿਗੁਰੂ ਜੀ ਸਿੰਘਾਂ ਨੂੰ ਸੰਬੋਧਿਤ ਹੋਏ ਅਤੇ ਕਿਹਾ ਕਿ ਸਾਡੀ ਫੌਜ ਜ਼ਿਆਦਾ ਹੀ ਘੱਟ ਹੈ ਅਤੇ ਸਾਨੂੰ ਹਜ਼ਾਰਾਂ ਹੀ ਸ਼ਰਾਰਤੀ ਲੋਕਾਂ ਨੇ ਘੇਰਿਆ ਹੋਇਆ ਹੈ। ਇਸ ਹਾਲਤ ਵਿੱਚ ਜੇਕਰ ਅਸੀਂ ਆਪਣੇ ਆਪ ਨੂੰ ਦੁਸ਼ਮਣ ਦੇ ਰਹਿਮੋ ਕਰਮ ਉੱਤੇ ਛੱਡ ਦਿੰਦੇ ਹਾਂ, ਤਦ ਵੀ ਸਾਡੀ ਆਨ ਤੇ ਸ਼ਾਨ ਨਹੀਂ ਰਹਿੰਦੀ। ਇਸ ਲਈ ਮੈਂ ਅੱਜ ਚਿੜੀਆਂ ਨੂੰ ਬਾਜਾਂ ਨਾਲ ਭਿੜਾ ਹੀ ਦਿਆਂਗਾ, ਕਿਉਂਕਿ ਦੌੜ ਭੱਜ ਕੇ ਕਿਧਰੇ ਤੁਰ ਜਾਣ ਦਾ ਵੀ ਕੋਈ ਲਾਭ ਨਹੀਂ ਹੋਵੇਗਾ। दुनिया के लोग होते हैं पागल जुनून से, हर मुसले यहाँ है गर्ज हमको दून से। क्या फ़ायदा है हिंदू मुसलमान के खून से, बेहतर है इजतनाब ही कारे जबून से। इतने में इतला हुई कासिद एक आया है, सरहंद के नवाब का पैगाम लाया है। ਸੰਸਾਰ ਦੇ ਲੋਕ ਕਿਸੇ ਖਬਤ ਕਾਰਨ ਪਾਗਲ ਹੀ ਹੋਏ ਹੋਏ ਸਨ, ਪਰ ਕੋਈ ਸੁਧਾਰਕ ਬਣਿਆ ਦਿਸਦਾ ਹੈ, ਜਦੋਂ ਕਿ ਇਹਨਾਂ ਨੂੰ ਕਮੀਨਗੀ ਤੋਂ ਵੱਧ ਕੋਈ ਮਤਲਬ ਨਹੀਂ। ਖੂਨ ਇੱਕ ਹਿੰਦੂ ਦਾ ਹੈ ਜਾਂ ਮੁਸਲਮਾਨ ਦਾ, ਇਸ ਨੂੰ ਅਜਾਈਂ ਵਗਾਉਣ ਦਾ ਕੀ ਮਤਲਬ ਹੈ? ਅਜਿਹੇ ਮੂਰਖਤਾਈ ਦੇ ਕੰਮਾਂ ਤੋਂ ਬਚਣਾ ਹੀ ਇਨਸਾਨੀਅਤ ਹੈ। ਅਜੇ ਵਿਚਾਰ ਚੱਲ ਹੀ ਰਹੇ ਸਨ ਕਿ ਖਬਰ ਮਿਲੀ ਕਿ ਸਰਹੰਦ ਦੇ ਨਵਾਬ ਦਾ ਸੁਨੇਹਾ ਲੈ ਕੇ ਕੋਈ ਹਰਕਾਰਾ ਆਇਆ ਹੈ। ਫੁਰਮਾਏ ਸਤਗੁਰ ਇਸੇ ਲਾਓ ਹਮਾਰੇ ਪਾਸ, ਯਹ ਪਾ ਕੇ ਹੁਕਮ ਤੁਰਤ ਗਿਆ ਉੱਠ ਕੇ ਇੱਕ ਦਾਸ। ਲਾਇਆ ਸ਼ਫੀਰ ਜਿਸ ਪੇ ਥਾ ਛਾਇਆ ਹੁਆ ਹਰਾਸ, दीवान खालसों का जो देखा उड़ गए हवास। सतगुरु ने देखे हौसले पूछा ये प्यार से, पैगाम क्या तू लाया है फौज सरार से। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਹਰਕਾਰੇ ਨੂੰ ਸਾਡੇ ਪਾਸ ਲੈ ਕੇ ਆਓ। ਇਹ ਹੁਕਮ ਸੁਣ ਕੇ ਇੱਕ ਸੇਵਕ ਉੱਠਿਆ ਤੇ ਸਰਹੰਦ ਤੋਂ ਆਏ ਸ਼ਫੀਰ ਨੂੰ ਲਿਆ ਗੁਰੂ ਜੀ ਪਾਸ ਹਾਜ਼ਰ ਕੀਤਾ, ਜਿਸ ਦੇ ਮੂੰਹ ਤੇ ਡਰ ਜਿਹਾ ਛਾਇਆ ਹੋਇਆ ਸੀ ਅਤੇ ਖਾਲਸੇ ਦੇ ਦੀਵਾਨ ਨੂੰ ਤੱਕ ਕੇ ਜਿਸ ਦੇ ਹੋਸ਼ ਉੱਡੇ ਹੋਏ ਸਨ। ਸਤਿਗੁਰਾਂ ਨੇ ਬੜੇ ਪਿਆਰ ਨਾਲ ਪੁੱਛਿਆ ਕਿ ਸ਼ਰਾਰਤੀ ਫੌਜ ਦਾ ਕੀ ਸੁਨੇਹਾ ਲੈ ਕੇ ਆਇਆ ਹੈ? कहने लगा हजूर का रुतबा बुलंद हो, नानक की शान दसवें गुरु में दो चंद हो। हादी हो एक जमाने के तुम दर्दमंद हो, कीजिए मुआफ बात अगर ना पसंद हो। भेजा है मुझको नाज़म सरहंद ने यहाँ, फरमान शाहे दिल्ली के पाबंद ने यहाँ।
ਹਰਕਾਰੇ ਨੇ ਕਿਹਾ ਕਿ ਹਜ਼ੂਰ ਦੀ ਪਦਵੀ ਹੋਰ ਵੀ ਉੱਚੀ ਹੋਵੇ, ਗੁਰੂ ਨਾਨਕ ਪਾਤਸ਼ਾਹ ਦੀ ਸ਼ਾਨ ਆਪ ਜੀ ਦੀ ਸ਼ਾਨ ਨੂੰ ਦੁਬਾਲਾ ਕਰੇ। ਆਪ ਇਸ ਜ਼ਮਾਨੇ ਦੇ ਰਹਿਬਰ ਹੋ, ਲੋਕਾਈ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ ਹੋ। ਬੇਨਤੀ ਹੈ ਕਿ ਜੇਕਰ ਕੋਈ ਗੱਲ ਪਸੰਦ ਨਾ ਆਵੇ ਤਾਂ ਉਸ ਲਈ ਮਾਫ ਕਰ ਦੇਣਾ। ਮੈਨੂੰ ਸਰਹੰਦ ਦੇ ਨਵਾਬ ਨੇ ਆਪ ਜੀ ਪਾਸ ਭੇਜਿਆ ਹੈ ਅਤੇ ਮੇਰੇ ਪਾਸ ਦਿੱਲੀ ਦੇ ਬਾਦਸ਼ਾਹ ਦਾ ਫਰਮਾਨ ਹੈ। ਉਸਨੇ ਕਹਾ ਕਿ ਹਮਕੋ ਨਹੀਂ ਹੈ ਵੈਰ ਆਪਸੇ, रखते नहीं है कद हरमो दैर आपसे, पाते हैं सब बशर सबकी खैर आपसे, अपने ਬਵਜਾ ਤਮਾ हुए गैर आपसे, दीनो धर्म को छोड़ के अंधे हुए हैं कुछ, नाजिल पहाड़ पर से दरिंदे हुए हैं कुछ। ਬਾਦਸ਼ਾਹ ਨੇ ਕਿਹਾ ਕਿ ਸਾਨੂੰ ਆਪ ਨਾਲ ਕੋਈ ਦੁਸ਼ਮਣੀ ਨਹੀਂ ਹੈ, ਨਾ ਹੀ ਮੰਦਰ ਜਾਂ ਮਸਜਿਦ ਦਾ ਆਪ ਨਾਲ ਕੋਈ ਤਕਰਾਰ ਹੈ। ਸਾਰੇ ਲੋਕ ਆਪ ਪਾਸੋਂ ਨੇਕੀ ਅਤੇ ਭਲਾਈ ਦਾ ਸਬਕ ਲੈਂਦੇ ਹਨ। ਕੁਝ ਆਪ ਦੇ ਆਪਣੇ ਹੀ ਲੋਭ ਲਾਲਚ ਵਿੱਚ ਆਣ ਕੇ ਆਪ ਦੇ ਵਿਰੋਧੀ ਬਣੇ ਹੋਏ ਹਨ। ਕੁਝ ਲੋਕ ਧਰਮ ਇਮਾਨ ਨੂੰ ਭੁੱਲ ਕੇ ਅੰਨ੍ਹੇ ਹੋ ਚੁੱਕੇ ਨੇ। ਇਸੇ ਤਰ੍ਹਾਂ ਕੁਝ ਪਹਾੜੋਂ ਉਤਰ ਕੇ ਆਏ ਲੋਕ ਭਾਵ ਪਹਾੜੀ ਰਾਜੇ ਵੀ ਵਹਿਸ਼ੀ ਜਾਨਵਰ ਬਣ ਚੁੱਕੇ ਹਨ। छोड़ो आनंदपुर यह शाही मुकाम है, मकदूस इस जगह पे तुम्हारा क्याम है। फौजों से और किलों से क्या तुमको काम है, लड़ना ही जब नहीं यह क्यों धूमधाम है। है खैर इसी में अपने कहे पर अमल करो, बेसुदा हमदमों को ना नज़र अज़ल करो। ਆਪ ਅਨੰਦਪੁਰ ਨੂੰ ਛੱਡ ਦਿਓ ਕਿਉਂਕਿ ਇਹ ਬਾਦਸ਼ਾਹ ਦੀ ਜਗ੍ਹਾ ਹੈ। ਆਪ ਦਾ ਇਸ ਥਾਂ ਵਾਸ ਕਰਨਾ ਖਤਰਾ ਖਤਰਿਆਂ ਤੇ ਆਫਤਾਂ ਭਰਿਆ। ਆਪ ਜਿਹੇ ਧਰਮੀ ਲੋਕਾਂ ਦਾ ਕਿਲ੍ਹਿਆਂ ਤੇ ਫੌਜਾਂ ਨਾਲ ਕੀ ਕੰਮ ਹੈ? ਜਦੋਂ ਆਪ ਨੇ ਜੰਗ ਯੁੱਧ ਕਰਨੇ ਹੀ ਨਹੀਂ ਤਾਂ ਫਿਰ ਇਹ ਧੂਮ-ਧਾਮ, ਨਗਾਰੇ, ਫੌਜੀ ਮਸ਼ਕਾਂ, ਹਥਿਆਰਾਂ ਦਾ ਪ੍ਰਦਰਸ਼ਨ ਆਦਿ ਕਿਸ ਵਾਸਤੇ? ਆਪ ਦੀ ਇਸੇ ਗੱਲ ਵਿੱਚ ਭਲਾਈ ਹੈ ਕਿ ਆਪਣੀ ਸਿੱਖਿਆ ਉੱਤੇ ਚੱਲੋ ਅਤੇ ਆਪਣੇ ਸਾਥੀਆਂ ਨੂੰ ਫਜ਼ੂਲ ਦੀ ਮੌਤ ਦੇ ਹਵਾਲੇ ਨਾ ਕਰੋ। दुनिया के हम तो दीन के तुम पातशाह हो, आता नहीं यकीन तुम्हें दुनिया की चाह हो। सतगुर के पास किस लिए फौजे सिपाह हो, नानक के जानशीन को क्यों हुब जाह हो। सिंहों को साथ लेके यहाँ से सिधारिए, वाहिगुरु की फतेह का नारा पुकारिए। ਆਪ ਦਾ ਤੇ ਸਾਡਾ ਕੋਈ ਜੋੜ ਨਹੀਂ, ਅਸੀਂ ਦੁਨੀਆ ਦੇ ਬਾਦਸ਼ਾਹ ਹਾਂ ਅਤੇ ਤੁਸੀਂ ਦੀਨ ਦੇ ਪਾਤਸ਼ਾਹ ਹੋ। ਆਪ ਵੀ ਦੁਨਿਆਵੀ ਚਾਹਨਾ ਰੱਖਦੇ ਹੋਏ ਜਾਣ ਕੇ ਯਕੀਨ ਨਹੀਂ ਆ ਰਿਹਾ। ਦੀਨ ਦੇ ਪੈਗੰਬਰਾਂ ਪਾਸ ਫੌਜਾਂ ਤੇ ਸਿਪਾਹੀਆਂ ਦਾ ਕੀ ਕੰਮ ਹੈ? ਗੁਰੂ ਨਾਨਕ ਸਾਹਿਬ ਦੇ ਉੱਤਰਾਧਿਕਾਰੀ ਨੂੰ ਪਦ ਪਦਵੀਆਂ ਦੀ ਖਾਹਿਸ਼ ਕਿਉਂ ਹੋਵੇ? ਸੋ ਚੰਗਾ ਹੋਵੇਗਾ ਕਿ ਆਪ ਆਪਣੇ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਨੂੰ ਵਾਹਿਗੁਰੂ ਕੀ ਫਤਿਹ ਬੁਲਾ ਕੇ ਇੱਥੋਂ ਤੁਰ ਜਾਵੋ। पैगाम सुन के सतगुरु खामोश हो गए, पैदा तबीयत तबीयतों में मगर जोश हो गए, दर पे निकालने के सितम कोश हो गए, जाते हैं हम तो बोलेंगे रुपोश हो गए। ललकारे फौज से के किला से निकले चलो, दुश्मन से होशियार रहो और संभल चलो।
ਉਪਰੋਕਤ ਪੈਗਾਮ ਸੁਣ ਕੇ ਸਤਿਗੁਰੂ ਜੀ ਕੁਝ ਦੇਰ ਲਈ ਚੁੱਪ ਹੋ ਗਏ, ਲੇਕਿਨ ਆਪ ਜੀ ਦੇ ਜਿਸਮ ਅੰਦਰ ਜੋਸ਼ ਉਛਾਲੇ ਮਾਰਨ ਲੱਗਾ। ਸਤਿਗੁਰੂ ਜੀ ਫਰਮਾਇਆ ਕਿ ਜ਼ਾਲਮ ਤਾਂ ਸਾਨੂੰ ਇੱਥੋਂ ਕੱਢਣ ਲਈ ਬੂਹੇ ਉੱਤੇ ਆਣ ਖਲੋਤੇ ਹਨ। ਜੇਕਰ ਅਸੀਂ ਚਲੇ ਜਾਂਦੇ ਹਾਂ ਤਾਂ ਆਖਣਗੇ ਕਿ ਮੂੰਹ ਛੁਪਾ ਕੇ ਕਿਧਰੇ ਫਰਾਰ ਹੋ ਗਏ। ਇਸ ਲਈ ਅਸੀਂ ਜੇਕਰ ਜਾਵਾਂਗੇ ਤਾਂ ਸਭ ਨੂੰ ਦੱਸ ਕੇ ਜਾਵਾਂਗੇ। ਸਤਿਗੁਰਾਂ ਨੇ ਫੌਜ ਨੂੰ ਲਲਕਾਰ ਕੇ ਕਿਹਾ ਕਿ ਕਿਲ੍ਹੇ ਵਿੱਚੋਂ ਨਿਕਲ ਚੱਲੋ, ਦੁਸ਼ਮਣ ਪਾਸੋਂ ਸਾਵਧਾਨ ਰਹਿੰਦੇ ਹੋਏ ਸੰਭਲਦੇ ਹੋਏ ਚੱਲੋ। ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਆਪ ਨੂੰ, ਆਪਣੇ ਪੂਰੇ ਪਰਿਵਾਰ ਨੂੰ, ਆਪਣੀ ਕੌਮ ਦੇ ਲਈ ਕੁਰਬਾਨ ਕਰ ਦਿੱਤਾ, ਇਨਸਾਨੀਅਤ ਲਈ ਕੁਰਬਾਨ ਕਰ ਦਿੱਤਾ। ਸਜਦਾ ਹੈ ਸਤਿਗੁਰੂ ਪਾਤਸ਼ਾਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।